ਸੋ ਕੱਲ ਮਿਤੀ ਸੋਲਾਂ ਇੱਕ ਨੂੰ ਸਾਡੇ ਥਾਣਾ ਡੇਰਾ ਬਾਬਾ ਨਾਨਕ ਦੇ ਐਸਐਚਓ ਤੇ ਉਹਨਾਂ ਦੀ ਟੀਮ ਭਗਤਾਣਾ ਬੋਹੜਵਾਲਾ ਪਿੰਡ ਦੇ ਵਿੱਚ ਪੈਟਰੋਲਿੰਗ ਕਰ ਰਹੇ ਸੀ। ਸੋ ਪੈਟਰੋਲਿੰਗ ਦੇ ਦੌਰਾਨ ਉਹਨਾਂ ਨੂੰ ਜੋ ਸੂਚਨਾ ਮਿਲੀ ਅਤੇ ਇੱਕ ਖੇਤ ਦੇ ਵਿੱਚੋਂ ਦੋ ਅ, ਪੈਕੇਟ, ਯੈਲੋ ਟੇਪਡ ਜਿਹੜੇ ਪੈਕੇਟ ਨੇ, ਜਿਹੜੇ ਡਰੋਨ ਦੇ ਰਾਹੀਂ ਪਾਕਿਸਤਾਨ ਤਰਫੋਂ ਆਏ ਨੇ, ਉੱਥੇ ਦੇ ਉਹ ਰਿਕਵਰ ਹੋਏ ਨੇ। ਉਹਨਾਂ ਦੋਨਾਂ ਪੈਕੇਟਸ ਨੂੰ ਜਿਹੜਾ ਡੀਐਸਪੀ ਡੇਰਾ ਬਾਬਾ ਨਾਨਕ ਦੀ ਪ੍ਰੈਜ਼ੈਂਸ ਦੇ ਵਿੱਚ, ਸਾਡੀ ਟੀਮ ਦੀ ਪ੍ਰੈਜ਼ੈਂਸ ਦੇ ਵਿੱਚ ਉਹਨੂੰ ਜਦੋਂ ਖੋਲ੍ਹਿਆ ਗਿਆ ਤਾਂ ਦੋਨਾਂ ਦੇ ਵਿੱਚੋਂ ਅੱਧਾ ਅੱਧਾ ਕਿਲੋ ਹੈਰੋਇਨ ਜਿਹੜੀ ਆ ਉਹ ਰਿਕਵਰ ਹੋਈ ਹੈ। ਇਸ ਦੇ ਸਬੰਧ ਦੇ ਵਿੱਚ ਅਸੀਂ ਥਾਣਾ ਡੇਰਾ ਬਾਬਾ ਨਾਨਕ ਦੇ ਵਿੱਚ ਐਫ ਆਈ ਆਰ ਨੰਬਰ ਚਾਰ ਮਿਤੀ ਸੋਲਾਂ ਇੱਕ ਦੋ ਹਜ਼ਾਰ ਚੌਵੀ under section N D P S act ਤੇ ਏਅਰਕ੍ਰਾਫਟ ਐਕਟ ਜਿਹੜਾ ਕੇਸ ਰਜਿਸਟਰ ਕੀਤਾ ਹੈ ਤੇ ਇਸ ਜਿਹੜੀ ਇਸ ਦੀ ਜਿਹੜੀ ਤਫਤੀਸ਼ ਜਿਹੜੀ ਹੈ ਉਹ ਜਿਹੜੀ ਹੈ ਡੂੰਘਾਈ ਦੇ ਨਾਲ ਉਹ ਕੀਤੀ ਜਾ ਰਹੀ ਹੈ।